ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ। ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ। ਆਮ ਆਦਮੀ ਪਾਰਟੀ ਤਾਂ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ। ਔਰ ਅੱਜ ਤੋਂ 2 ਕੁ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਬੌਕਰ ਪਾਰਟੀ ਦੇ ਬਹਿ ਕੇ ਜਿਉਂ ਗਾਲਾਂ ਕੱਢੀਆਂ ਸੁਖਬੀਰ ਬਾਦਲ ਨੂੰ, ਅਖੇ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ, ਉਹਨਾਂ ਨੇ ਕੈਂਡੀਡੇਟ ਲਿਆਂਦਾ, ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲੀਟੀਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਭਰ ਕੇ ਆ ਰਿਹਾ ਪੰਜਾਬ ਦੇ ਵਿੱਚ, ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ, ਡਰਾਓ। FIR ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ 60-70 ਬੰਦਿਆਂ ਦੇ ਖਿਲਾਫ, 25-30 ਬੰਦੇ ਚੱਕ ਲਏ, ਬਾਕੀ ਅਣਪਛਾਤੇ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦਿਆਂਗੇ, ਦਹਿਸ਼ਤ ਪੈਦਾ ਕਰਾਂਗੇ। ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ, ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਚਲੋ ਇਹਨਾਂ ਦੇ ਹੱਥ ਨਹੀਂ ਲੱਗੇ, ਉਹ ਨਿਕਲ ਗਈ। ਇੱਕ SSP, ਇੱਕ ਅੱਛਾ ਅਫਸਰ IPS Maninder Singh, ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ। ਅੰਮ੍ਰਿਤਸਰ ਸ਼ਾਇਦ ਮਜੀਠੇ ਜ਼ਿਲ੍ਹੇ ਦਾ SSP ਸੀਗਾ, ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ SSP, ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ। ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ, ਆ ਵੀਡੀਓ ਦੇਖੋ ਤੁਸੀਂ, ਕੀ ਉੱਥੋਂ ਦੇ SSP ਨੂੰ ਸਸਪੈਂਡ ਕੀਤਾ?
ਜਿੱਥੇ ਕੱਲ ਖੂਨੀ ਖੇਡ ਖੇਡੀ ਗਈ ਹੈ। ਆ ਪਹਿਲਾਂ ਸਕਾਰਪੀਓ ਗੱਡੀ ਜਿਹੜੀ ਅੱਗੇ ਨਿਕਲਦੀ, ਉਹਦੇ ਪਿੱਛੇ i20 ਗੱਡੀ ਲੱਗੀ ਹੁੰਦੀ ਹੈ। ਸਕਾਰਪੀਓ ਗੱਡੀ ਨਾਲ ਫਿਰ ਬੈਕ ਕਰਕੇ ਟੱਕਰ ਮਾਰੀ ਜਾਂਦੀ ਹੈ। i20 ਗੱਡੀ ਉੱਥੇ ਹੀ ਖੜੀ ਹੈ ਔਰ ਇੱਕ ਵਾਰ ਫਿਰ ਤੋਂ ਸਕਾਰਪੀਓ ਗੱਡੀ ਬੈਕ ਕਰਕੇ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਲੇਕਿਨ ਚਾਰ ਜਣੇ ਜਿਹੜੇ ਆ ਇੱਕਦਮ ਹੀ i20 ਗੱਡੀ ਚੋਂ ਨਿਕਲਦੇ ਆ ਤੇ ਸਿੱਧੀ ਫਾਇਰ ਕਰਨੇ ਸ਼ੁਰੂ ਕਰ ਦਿੰਦੇ, ਅੰਧਾਧੁੰਦ ਫਾਇਰ ਕਰਦੇ। ਇੱਕ ਗੰਡਾਸੇ ਨਾਲ ਤੁਸੀਂ ਨੌਜਵਾਨ ਦੇਖ ਰਹੇ ਹੋ ਜਿਹੜਾ ਸ਼ੀਸ਼ੇ ਭੰਨਦਾ ਪਿਆ ਅਤੇ ਫਾਇਰਿੰਗ ਜਿਹੜੀ ਹੈ ਉਹ ਲਗਾਤਾਰ ਕੀਤੀ ਜਾਂਦੀ ਹੈ।
ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੌਂਸਿਬਿਲਿਟੀ ਦਾ ਨਹੀਂਗਾ ਕਿ ਉੱਥੋਂ ਦੇ SSP ਨੂੰ ਜਾਂ ਜਿਹੜੇ ਕੰਸਰਨਡ ਅਫਸਰ ਸੀ ਕਿਸੇ ਨੂੰ ਸਸਪੈਂਡ ਕੀਤਾ? ਨਹੀਂ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰਵਾਦ ਨੂੰ ਕੰਟਰੋਲ ਕਰਨ ਦਾ ਨਹੀਂ, ਉਹ ਤਾਂ ਹੈਗਾ ਕਿ ਆਪਣਿਆਂ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੌਂਸਿਬਿਲਿਟੀ ਲਾਹ ਦੇਣ। ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ। ਕੋਈ ਦਿਨ ਪੰਜਾਬ ਚੋਂ ਨਹੀਂ ਜਾਂਦਾ ਜਿੱਦਣ ਫਿਰੌਤੀਆਂ ਨਹੀਂ ਮੰਗੀਆਂ ਜਾਂਦੀਆਂ, ਦਿਨ ਦਿਹਾੜੇ ਕਤਲੋ ਗਾਰਤ ਨਹੀਂ ਕੀਤੀ ਜਾਂਦੀ, ਗੋਲੀਆਂ ਨਹੀਂ ਚੱਲਦੀਆਂ। ਅਨੇਕਾਂ CCTV ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਈਆਂ, ਕੁਝ ਨਹੀਂ ਹੋਇਆ। ਆ 2 ਕੁ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਗੈਂਗਸਟਰਸ ਦੀ ਥ੍ਰੈਟ ਆਈ ਸ਼ਰੇਆਮ। ਸਰਦਾਰ ਬਲਕੌਰ ਸਿੰਘ ਮੂਸੇਵਾਲੇ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੈਟ ਆਈ ਆ। ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈ ਆ? ਔਰ ਇਕੱਲੇ ਇਹਨਾਂ ਨੂੰ ਨਹੀਂ ਆ ਰਹੀ, ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪ ਚਪੀਤੇ ਜਿਹੜੀਆਂ ਇਹ ਫਿਰੌਤੀਆਂ ਦੇਤੀਆਂ, ਕਿੰਨੇ ਲੋਕਾਂ ਨੇ ਕਿੰਨੀ ਕੁ ਰਾਸ਼ੀ ਅਦਾ ਕਰ ਦਿੱਤੀ, ਕਿਸੇ ਨੂੰ ਕੁਝ ਪਤਾ ਨਹੀਂਗਾ।
ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾਂ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ? ਉਹ ਤਾਂ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ, ਮੇਰਾ ਮੁੰਡਾ ਇਸ ਕਰਕੇ ਮਾਰਿਆ ਗਿਆ। ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ, FIR ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ? ਨਹੀਂ ਕੀਤੀ। ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵੱਧ ਰਿਹਾ ਪੰਜਾਬ 'ਚ, ਕਿਉਂਕਿ ਪੁਲਿਸ ਦਾ ਦੁਰਉਪਯੋਗ ਕੀਤਾ ਜਾ ਰਿਹਾ। ਜਿਹੜੀ ਅਸਲ ਪੁਲਿਸ ਦੀ ਡਿਊਟੀ ਆ to uphold law and order in Punjab, ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ। ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ, ਮੁੱਖ ਮੰਤਰੀ ਨਿਕਲਦਾ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, ਸੌ ਸੈਂਕੜੇ ਦੀ ਗੱਡੀਆਂ ਲਈ ਫਿਰਦੇ। ਉਦੋਂ ਤਾਂ ਸਾਰੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ। ਇਕੱਲੇ ਉੱਥੇ ਨਹੀਂ, ਉੱਤੇ ਥੱਲੜੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋਏ ਇੰਚਾਰਜ ਲਾਏ ਨੇ, ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ, ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹ ਲਈ ਫਿਰਦੇ ਨੇ। ਤੇ ਫਿਰ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ? ਇਹੀ ਪੁਲਿਸ ਨੇ ਕੰਟਰੋਲ ਕਰਨਾ? ਇਹੀ ਥਾਣਿਆਂ ਵਿੱਚੋਂ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਗੇ ਤੇ ਫਿਰ ਲਾਅ ਐਂਡ ਆਰਡਰ, ਲੋਕਾਂ ਦੀ ਹਿਫਾਜ਼ਤ ਕਿਵੇਂ ਹੋਵੇਗੀ? ਪਤਾ ਨਹੀਂ ਕਿੰਨੀਆਂ ਚੋਰੀਆਂ ਹੋਈਆਂ। ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋਈਆਂ, ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ। ਔਰ ਦੂਸਰਾ, ਪੰਜਾਬ ਦੀ ਪੁਲਿਸ ਦਾ ਸਿਆਸੀਕਰਨ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ। ਪਰਚੇ ਦੇ ਰਹੇ ਹੋ, ਚੱਕ ਲੋ, ਢਾਹ ਲੋ, ਜਿਹੜਾ ਲੱਭਦਾ, ਜਿਹੜਾ ਬੋਲਦਾ ਫੇਸਬੁੱਕ ਤੇ, ਕੋਈ ਐਕਟਿਵਿਸਟ ਬੋਲਦੇ ਨੇ, ਕੋਈ ਟਵਿੱਟਰ ਤੇ ਬੈਠੇ ਨੇ, ਉਹਨਾਂ ਤੇ ਪਰਚੇ ਦਰਜ ਕਰ ਦਿਓ, ਉਹਨਾਂ ਨੂੰ ਚੱਕ ਲਓ, ਉਹਨਾਂ ਤੇ FIR ਕਰ ਦਿਓ। This is not the work of police. ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ, ਉਹਦੀਆਂ ਪ੍ਰਾਇਓਰਿਟੀਜ਼ ਹੀ ਨਹੀਂ ਫਿਕਸ ਕਰੋਗੇ, ਤੁਸੀਂ ਆਪਣੇ SSPs ਨੂੰ ਤੇ ਪੁਲਿਸ ਆਫੀਸਰਸ ਦੇ ਹੱਥ ਬੰਨ੍ਹ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ, ਤਾਂ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ? ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਹੈ। ਅਗਰ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ। ਦੇਖੋ, ਕੱਲ੍ਹ ਪਰਸੋਂ ਉਹ ਰਾਮਪੁਰੇ ਫੂਲ ਵਾਲੇ MLA ਦੀ ਇੱਕ ਨੇੜੇ ਖਾਸੋ ਖਾਸ ਆਦਮੀ ਕੋਈ, ਉਹਦਾ ਨਾਮ ਏਕਮ ਕਿ ਕੀ ਹੈਗਾ, ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ, ਸੌਰੀ, RMB TV ਦੇ। ਜਸ ਸਾਡਾ ਵੀਰ ਹੈ, ਉਹਨੇ ਸਾਰਾ ਖੁਲਾਸਾ ਕਰਤਾ, ਲੇਕਿਨ ਪੁਲਿਸ ਉਧਰ ਨਹੀਂ ਜਾਵੇਗੀ, ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੀ ਕਿਉਂਕਿ ਉਹ ਵਰਕਰ ਪਾਰਟੀ ਦੇ ਲੀਡਰ ਨੇ। ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਇਲਜ਼ਾਮ ਤਰਾਸ਼ੀ ਕਰ ਰਹੀ ਆ ਔਰ ਆਪਣਾ ਜਿਹੜਾ ਨਲਾਇਕੀ ਹੈ ਇਹਨਾਂ ਦੀ, ਕਿਉਂਕਿ ਹੁਣ 4 ਸਾਲ ਹੋ ਗਏ, ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਂ ਨੇ ਗੈਂਗਸਟਰ ਪੈਦਾ ਕਰਤੇ, ਮਗਰਲਿਆਂ ਨੇ ਗੈਂਗਸਟਰ ਪੈਦਾ ਕਰਤੇ? 4 ਸਾਲ ਹੋ ਗਏ ਨੇ। ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ, ਰਿਸਪੌਂਸਿਬਿਲਟੀ ਲੈ ਕੇ ਤੇ ਆਪਣੇ ਫੇਲਿਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕੰਮਾਂ ਵਾਸਤੇ ਮਤ ਇਸਤੇਮਾਲ ਕਰੋ। Let them do what they are actually supposed to do, uphold law and order in Punjab. ਅਗਰ ਤੁਹਾਨੂੰ ਮੇਰੇ ਵਿਚਾਰ ਠੀਕ ਲੱਗੇ ਤਾਂ ਇਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।